ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਾਈ, ਬੱਦਲ ਚੈੱਕ ਕਰੋ, ਕਿਹੜੇ ਹਿਸਾਬ ਨਾਲ ਬੱਦਲ ਆ ਗਿਆ ਪਿੱਛੇ। ਇੱਕ ਮਿੰਟ। ਬੱਦਲ, ਮੀਂਹ ਵੀ ਸ਼ੁਰੂ ਹੋ ਗਿਆ ਮਾੜਾ ਮਾੜਾ, ਕਣਮਣ ਕਾਣੀ।
ਕੱਲ ਵੀ ਝੱਟ ਲੱਗ ਗਿਆ।
ਕੱਲ ਮਾੜੀ ਜਿਹੀ ਝੱਟ ਲੱਗ ਗਿਆ ਸ਼ਾਮੀ। ਤੇ ਅੱਜ ਤੇ ਹੁਣ ਚੱਲੀਏ ਮੋਟਰ ਪਰ, ਤੇ ਨਾਲੇ ਸਮਾਨ ਅੰਦਰ ਕਰ ਦਈਏ ਤੇ ਨਾਲੇ ਲੈ ਚੱਲੀਏ ਚਾਹ। ਲਓ ਬਈ, ਅਖਬਾਰ ਵੀ ਆ ਗਿਆ ਓਏ।
ਬਰਾਂਡੇ 'ਚ ਕਰ ਲਿਓ।
ਹਾਂਜੀ।
ਹੌਲੀ ਹੌਲੀ ਅੰਦਰ ਕਰ ਲਿਓ।
ਨਾ, ਬਰਾਂਡੇ 'ਚ ਪਿਆ ਸਮਾਨ, ਫਿਰ ਬਾਛੜ ਕਰਕੇ ਗਿੱਲਾ ਹੋ ਜਾਂਦਾ ਉਹ। ਤੇ ਚਾਹ ਹੋ ਗਈ ਗਰਮ ਤੇ ਚੱਲੀਏ ਹੁਣ ਮੋਟਰ ਪਰ। ਤੇ ਲੋ ਜੀ, ਪਹੁੰਚ ਗਏ ਮੋਟਰ ਪਰ। ਤੇ ਅੰਕਲ ਜੀ ਹਲੇ ਉੱਥੇ ਆ। 8 ਨਾ 7 ਵੱਜ ਚੱਲੇ, ਨਾ 7:30 ਹੋ ਚੱਲੇ। ਰਾਤ ਤਾਂ ਨਹੀਂ ਪਿਆ ਅੰਕਲ ਮੀਂਹ? ਰਾਤ ਤਾਂ ਨਹੀਂ ਮੀਂਹ ਪਿਆ? ਹੁਣੇ ਪਿਆ ਮਾੜਾ ਮੋਟਾ ਹੈ ਨਾ, ਮਾੜਾ ਮੋਟਾ ਵੀ ਕਣਮਣ ਕਾਣੀ ਜੀ ਸ਼ੁਰੂ ਹੋ ਗਈ ਮਾੜੀ ਮੋਟੀ।
ਤੇ ਉਰੇ ਨਾ ਭੈਣ ਚੋਦ ਕੱਲ ਵਾਂਗੂ ਕਿਤੇ ਬਾਰਿਸ਼ ਆ ਗਈ ਯਾਰ।
ਤਾਂ ਹੀ ਮੈਂ ਆ ਗਿਆ, ਮੈਂ ਚੱਲ ਸਮਾਨ ਅੰਦਰ ਕਰ ਦੂੰਗੇ। ਹਾਂ ਨੇ ਚਾਹ ਚੂ ਪੀ ਲਓ ਤੁਸੀਂ। ਅੱਗੇ ਤਾਂ ਆਹ ਚੱਕ ਕੇ ਅੰਦਰ ਰੱਖ ਦਿੰਦੇ ਪੀੜ੍ਹਾ ਸੈੱਟ, ਠੀਕ ਨਹੀਂ? ਖਰਾਬ ਹੋਣੇ ਤੇ ਆਹ ਗੱਭੇ ਪਿਆ ਰਹਿਣਾ, ਇਹਦਾ ਕੋਈ ਚੱਕਰ ਨਹੀਂ ਹੈ।
ਇਹਦਾ ਟੁੱਟਿਆ ਹੋਇਆ, ਇਹਦਾ ਤਾਂ ਕੋਈ ਫਾਇਦਾ ਨਹੀਂ।
ਆਹ ਪੀੜ੍ਹਾ ਸੈੱਟ ਅੰਦਰ ਕਰ ਦਿੰਦੇ ਆ।
ਮੰਜਾ ਡਾਹ ਲੈਣਾ ਹੁਣ, ਮੰਜੇ ਡਾਹ ਲੈਣਾ ਦੋ।
ਪੀੜ੍ਹਾ ਸੈੱਟ ਅੰਦਰ ਕਰ ਦਿੰਦੇ ਆ। ਪੀ ਲਓ ਇਹਨੇ ਚਾਹ ਫਿਰ। ਲੋ ਜੀ, ਜਿਹਦਾ ਡਰ ਸੀ ਉਹੀ ਹੋਇਆ ਨਾ ਅੰਕਲ, ਮੀਂਹ ਆ ਗਿਆ ਬਾਈ ਤੇਜ਼।
ਇਹਨੇ ਹੁਣ ਲੋਕਾਂ ਦੀਆਂ ਫਸਲਾਂ ਖਰਾਬ ਕਰ
ਫਸਲਾਂ ਖਰਾਬ ਕਰਨੀਆਂ ਵੀ।
ਹੋਰ ਯਾਰ। ਬਾਬਾ ਜੀ, ਹੁਣ ਤਾਂ ਮਿਹਰ ਕਰ ਦਿਓ, ਹੁਣ ਤੇ ਕਰਦਾ, ਹੁਣ ਲੋਕਾਂ ਨੂੰ ਵੀ ਰੋਟੀ ਖਾ ਲੈਣ ਦਿਓ।
ਹਾਂਜੀ। ਹਾਂ, ਸੁਣ ਲਈ, ਸੁਣ ਲਈ ਗੱਲ, ਸੁਣ ਲਈ, ਸੁਣ ਲਈ ਅਰਦਾਸ। ਘਟ ਗਿਆ, ਘਟ ਗਿਆ ਮੀਂਹ। ਘਟ ਚੱਲਿਆ, ਘਟ ਚੱਲਿਆ। ਲੈ ਅੰਕਲ ਚੱਕੇ ਦਈਏ ਪਹਿਲਾਂ, ਆਹੀ ਚੱਕ ਦਈਏ, ਅੰਦਰ ਕਰ ਦਈਏ।
ਇੱਕ ਮਿੰਟ, ਇਹੀ ਬੰਦ ਅੰਦਰ ਕਰਦਾ।
ਹਾਂ। ਲੈ ਵੀ ਮੀਂਹ ਫੇਰ ਸ਼ੁਰੂ ਹੋ ਗਿਆ ਤੇਜ਼। ਉਹ ਦੇਖੋ, ਤੇ ਅਸੀਂ ਕਰ ਦਈਏ ਸਮਾਨ ਅੰਦਰ ਮਾੜਾ ਮਾੜਾ। ਚੱਕ ਕੇ ਆਉਣਾ ਅੰਕਲ। ਟਾਇਰ ਉੱਪਰ ਚੜ੍ਹਾ ਦਈਏ। ਚੜ੍ਹ ਗਏ। ਚਲੋ ਜੀ, ਚੜ੍ਹੇ ਨੇ। ਚਲੋ, ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ। ਚਲੋ ਜੀ, ਘੁਮਾ ਲਓ, ਹੱਥ ਨਾਲ ਦੇ ਲਿਓ। ਫਸ ਗਿਆ। ਅੱਛਾ, ਟਾਇਰ ਫਸ ਗਿਆ।
ਆ ਮੈਂ
ਗੁੱਡ।
ਮਿੱਤਰਾਂ ਦੇ ਰੇੜੀ ਆ ਗਈ।
ਲੈ
ਜਿੱਕਣਾ ਭਾਈ ਕਹਿੰਦਾ ਮਰੀਜ਼ ਨੂੰ
ਠੀਕ ਹੈ ਹੁਣ ਤਾਂ। ਹੁਣ ਹੈ ਨਾ।
ਨਾ ਮੈਂ ਇਹਨੂੰ ਹੋਰ ਕਹਿੰਦਾ।
ਹਾਂਜੀ, ਲਾਈਟ ਆ ਬੰਦ ਬੱਲਮ
ਉਹ ਬਈ ਨੇ ਦਾ ਉੱਥੇ ਲਾ ਲਾ ਕਹਿੰਦੇ ਸੱਪ ਸੁੱਕੀ ਬਹੁਤ।
ਕਿੱਥੇ ਲਾਤਾ?
ਉਹ ਪੌੜੀ ਪਰ ਲਾਇਆ ਹੋਇਆ।
ਅੱਛਾ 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 ਅੱਛਾ।
ਮੈਂ ਕਹਿੰਦਾ ਇਹਨੂੰ ਸਾਲੇ ਨੂੰ ਉੱਥੇ ਲਾਈਏ ਆਪਾਂ।
ਕਿੱਥੇ?
ਉਹ ਰਸੋਈ 'ਚ।
ਨਹੀਂ ਬੜਾ ਏ
ਉਹਦੇ ਅੰਦਰ ਆ ਜਾਣਾ ਉਹ ਟਾਕੀ ਵਾਲੀ ਸਾਈਡ।
ਇੱਧਰ ਨੂੰ।
ਹਾਂ, ਬੁੱਕੇ ਉਹਨਾਂ ਤੇਰਾ ਸਾਰੇ ਕਾਰਨਰ ਖੁੱਲਾ ਹੋ ਜਾਣਾ।
ਲੈ ਬਈ ਪਾਣੀ ਆ ਗਿਆ ਉਰੇ,
ਹੈ।
ਚਿਮਨੀ ਚੋਂ ਪਾਣੀ ਆ ਗਿਆ। ਤੇਜ਼ ਮੀਂਹ ਹੈ। ਲੈ ਆਈ ਹੁਣ ਮੀਂਹ ਚੈੱਕ ਕਰੋ ਬਾਹਰ, ਸਪੀਡੋ ਸਪੀਡੀ। ਮਸੋਂ ਪਾਣੀ ਸੁੱਕਿਆ ਦਾ ਅੰਕਲ ਹੈ, ਫੇਰ ਉਹੀ ਕੰਮ ਕਰਤਾ।
ਮੈਂ ਕਹਿੰਦਾ ਐਂ ਕਰ, ਮੈਂ ਕਿਹਾ ਇਹਨੂੰ ਇਹ ਕਰਨ ਤੇ ਲਾ ਉਹਦੇ ਤੇ।
ਹਾਲੇ ਸੁੱਕ ਲਵੇ ਤਾਂ ਬਾਹਰ ਕੱਢ ਦੇਣਾ ਆਪਾਂ ਨੇ। ਉਹ ਤਾਂ ਮੀਂਹ ਕਰਕੇ ਆਪਾਂ ਨੇ ਅੰਦਰ ਕਰਤਾ।
ਯਾਰ ਹੁਣ ਮੀਂਹ ਤੇ ਸਿਖਾਏ ਹੋਏ ਆ ਬੁੱਗੇ, ਇਹਨੂੰ ਅੰਦਰ ਲਗਾ, ਹੋਰ ਨਾ ਕਰ।
ਬਸ ਕਰਦੇ ਆ, ਤੁਸੀਂ ਆਪਣਾ ਹੁਲੀਆ ਸਵਾਰੋ ਪਹਿਲਾਂ।
ਮੇਰੇ ਦਾ ਹੋ ਜਾਵੇ ਚੱਲ ਕੋਈ ਨਹੀਂ, ਮੇਰੇ ਹੋ ਜਾਵੇ ਕੋਈ ਗੱਲ ਨਹੀਂ।
ਲੈ ਆ ਗਿਆ ਇੱਧਰ ਪਾਣੀ, ਜੇ ਨਾ ਚੱਕਦੇ ਸੀ। ਉਹ ਰੱਬਾ ਬੱਸ ਕਰ ਬਈ, ਇੰਨਾ ਮੀਂਹ। ਕੱਲ ਸ਼ਾਮੀ ਵੀ ਸੋਹਣੀ ਝੱਟ ਲਾ ਗਿਆ ਤਾਂ ਹੁਣ ਤਾਂ ਨਾ ਪਾ।
ਪਾ ਲੈਣਗੇ
ਮੈਂ ਕਹਿ ਰਹੀ ਹਾਂ ਮਸੋਂ ਸੁੱਕੀਆਂ ਦੀਆਂ ਆਪਣੀਆਂ,
ਤੇ ਫਸਲਾਂ ਪੱਕੇ ਮੀਂਹ ਚ ਪਾ ਲੈਣਗੇ ਉਹਨਾਂ ਨੂੰ, ਖਾ ਲੈਂਦੇ ਗਰੀਬਾਂ ਨੂੰ ਕਿਸੇ ਨੂੰ,
ਖੜਾਤਾ ਪਾਣੀ ਹੈ।
ਕਿਸੇ ਗਰੀਬ ਨੂੰ ਖਾ ਲੈਣਗੇ ਉਹਨਾਂ ਨੂੰ। ਹੁਣ ਪੱਕੀਆਂ ਫਸਲਾਂ ਮੀਂਹ ਚ ਪੈਂਦੇ ਆ, ਇਹ ਮੀਂਹ ਵੀ ਨਾ ਕੱਢ, ਮੀਂਹ ਵੀ ਨਾ ਕੱਢ ਕੇ ਮਹਾਰਾਜ।
ਪੱਕੇ ਫਸਲਾਂ ਵੀ ਆਪਣੀ ਸਾਰੀਆਂ ਪੱਕ ਗਈਆਂ ਤੀਆਂ। ਤੇ ਲੋਈ 15 ਮਿੰਟ ਹੋ ਚੱਲੇ ਆ ਤੇ ਮਸੋਂ ਬਈ ਪਾਣੀ ਸੁੱਕਿਆ ਦਾ ਸਾਰੇ ਪਾਸੇ। ਤੇ ਉਹ ਦੇਖੋ ਫੇਰ ਪਾਣੀ ਖੜਾਤਾ ਖੇਤਾਂ 'ਚ। ਚਲੋ ਜੇ ਹੁਣ ਵੀ ਮੀਂਹ ਹਟ ਜਵੇ ਤਾਂ ਵਧੀਆ ਬਾਈ, ਹੈ ਨੁਕਸਾਨਦੇਹੀ ਕਿ ਮੀਂਹ ਹੁਣ ਤਾਂ, ਕਿਉਂਕਿ ਫਸਲਾਂ ਆਪਣੀਆਂ ਪੱਕੀਆਂ ਵੀ ਸਾਰਿਆਂ ਦੀਆਂ।
ਹਾਂਜੀ,
ਤਾਂ ਸਬਜ਼ੀ ਉਹ ਸਾਗ 'ਚ ਵੀ ਪਾਣੀ ਖੜਾਤਾ ਸਾਰੇ। ਦੇ ਲੈ ਅੰਕਲ, 15 ਮਿੰਟ 20 ਮਿੰਟ ਹੋ ਚੱਲੇ ਮੀਂਹ ਪੈਂਦੇ ਨੇ ਨਾ, ਲਗਾਤਾਰ ਹੀ ਪੈ ਰਿਹਾ।
ਹਾਂਜੀ ਹਾਂਜੀ। ਸਾਡਾ ਨੁਕਸਾਨ ਬਹੁਤ ਹੁੰਦਾ, ਲੋਕਾਂ ਦਾ ਨੁਕਸਾਨ ਵੀ ਹੈਗਾ, ਸਾਡਾ ਵੀ ਹੈਗਾ।
ਸਾਰਿਆਂ ਦਾ ਹੀ ਨੁਕਸਾਨ ਹੈ ਇਹਦੇ ਨਾਲ।
ਬਈ ਹੁਣ ਜਿਨ੍ਹਾਂ ਦੀਆਂ ਫਸਲਾਂ ਹੁਣ ਵੱਢਣ ਵਾਲੀਆਂ ਪਈਆਂ, ਮਹਾਰਾਜ ਕੀ ਕਰਦਾ, ਮਹਾਰਾਜ ਨੂੰ ਤਾਂ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਮਹਾਰਾਜ ਜੀ ਕੋਈ ਇਹੋ ਜਿਹਾ ਕੰਮ ਨਾ ਕਰੋ।
ਹਾਂਜੀ, ਨਹੀਂ ਹਲੇ ਵੀ ਕਿਹੜੇ ਘਟ ਰਿਹਾ, ਤੇਜ਼ ਹੋਈ ਜਾਂਦਾ ਹੌਲੀ ਹੌਲੀ।
ਜਿੰਨੀ ਉਹਦੀ ਫਰਿਆਦ ਕਰਦੇ ਆ, ਉਹ ਜ਼ੋਰ ਨਾਲ ਆਉਂਦਾ ਹੈ।
ਹੈ, ਹਾਂਜੀ। ਤੇ ਲੋ ਬਾਈ, ਹੁਣ ਹਟਿਆ ਮੀਂਹ ਤੇ ਚੱਲੀਏ ਘਰ ਨੂੰ ਹੁਣ। ਅੰਕਲ ਜੀ ਨੂੰ ਲਿਆਈਏ ਰੋਟੀ ਫਿਰ।
ਔਰ ਫਿਰ ਜਦ ਰੋਟੀ ਲੈ ਕੇ ਆਉਂਗਾ, ਆਪਾਂ ਨੂੰ ਜਦੇ ਲੱਗ ਜਾਣਾ, ਆਪਾਂ ਨੂੰ ਜਦੇ ਮੁੜ ਆਉਣਾ, 10-15 ਮਿੰਟ ਨਹੀਂ ਲਾਉਣੇ।
ਹਾਂਜੀ। ਠੀਕ ਹੈ, ਠੀਕ ਹੈ। ਤੇ ਗੱਡੀ ਸੈੱਟ ਆ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਠੀਕ ਹੈ, ਬਾਏ।
ਬਾਏ।
ਰਾਜੀ ਰਹਿ।
ਤੇ ਦੇਖੋ ਬਈ ਰੱਬ ਦੇ ਰੰਗ, ਤੇ ਹੁਣ ਚੜ੍ਹਾਤੀ ਧੁੱਪ ਬਈ। ਆਹ ਦੇਖੋ ਐਨ। ਇਹ ਇੱਧਰ ਨੂੰ ਸੂਰਜ, ਆਹ ਦੇਖੋ ਜੀ। ਹੁਣ ਐਨ ਮੌਸਮ ਖੋਲਤਾ। ਜੇ ਇੰਨਾ ਕੁ ਮੀਂਹ ਪੈ ਕੇ ਹਟ ਜਾਵੇ ਫੇਰ ਤਾਂ ਬਈ ਠੀਕ ਹੈ, ਜ਼ਿਆਦਾ ਨੁਕਸਾਨ ਨਹੀਂ ਹੈਗਾ। ਜੇ ਜ਼ਿਆਦਾ ਪੈ ਜਾਂਦਾ ਫੇਰ ਨੁਕਸਾਨ ਹੋ ਜਾਣਾ ਤਾਂ। ਤੇ ਹੁਣ ਕੰਮ ਬਈ ਆਹ ਟਾਈਲਾਂ ਸਾਫ਼ ਕਰਨੀ ਆ। ਆਹ ਦਾਗ ਜਿਹੇ ਪਏ ਪਿਆ ਦੇਖੋ। ਇਹਨਾਂ ਨੇ ਜਦ ਇਹਨੂੰ ਗਲੂ ਲਾਇਆ ਸੀਗਾ, ਆਪਣਾ ਚੇੜੀ ਸੀਗੀ, ਉਹਦਾ ਗਲੂ ਜਿਹਾ ਗੇਰਤਾ ਇਹਨਾਂ ਨੇ ਉੱਪਰ ਇਹਦੇ ਪਰ, ਟਾਇਲ ਪਰ। ਹੁਣ ਇਹ ਅਸੀਂ ਤੇਜ਼ਾਬ ਮਾਰ ਕੇ ਦੇਖਿਆ, ਉਹਦੇ ਨਾਲ ਤਾਂ ਉਤਰਿਆ ਨਹੀਂ ਹੈ। ਇੱਕ ਹੋਰ ਹੈ ਥਿਨਰ ਜਿਹਾ, ਉਹਦੇ ਨਾਲ ਤਾਰ ਕੇ ਦੇਖਦੇ ਉਤਰਦਾ। ਤੇ ਲੋ ਬਈ, ਥਿਨਰ ਨਾਲ ਤਾਰ ਕੇ ਦੇਖ ਲਏ, ਦਾਗ ਉਤਰਦੇ ਨਹੀਂ ਹੈ। ਤੇਜ਼ਾਬ ਇਹ ਪਾ ਕੇ ਦੇਖੂੰਗਾ।
ਉਤਰੇ?
ਨਹੀਂ, ਤੇਜ਼ਾਬ ਪਾ ਕੇ ਦੇਖਦੇ ਆ ਜੇ ਉਤਰਦਾ, ਨਹੀਂ ਫਿਰ ਉਹ ਆਪੇ ਸਾਫ਼ ਕਰੂੰਗੇ ਬਈ ਆ ਕੇ।
ਹਾਂ। ਉਹਨਾਂ ਨੇ ਕਮਰੇ 'ਚ ਤਾਂ ਬਹੁਤ ਹੀ ਗੰਦ ਪਾਤਾ।
ਹਾਲੇ ਬਾਕੀ ਕਮਰੇ ਸਾਰੇ ਠੀਕ ਤੇ।
ਹਾਂ, ਇਹਦੇ 'ਚ ਤਾਂ ਪਤਾ ਨਹੀਂ ਕਿਆ ਕਰਿਆ ਉਹਨਾਂ ਨੇ।
ਹਾਂਜੀ।
ਲੱਕੜਾਂ।
ਤੇ ਲੋ ਬਈ, ਹੁਣ ਦੇਖੋ ਐਨ ਫਰਸ਼ ਚਮਕ ਗਿਆ। ਲੱਦਾ ਕਿੱਦਾਂ ਸਾਫ਼ ਕਰਿਆ, ਨਾ ਤੇਜ਼ਾਬ ਪਾਉਣ ਦੀ ਲੋੜ ਪਈ ਐ ਇਹ 'ਚ ਤੇ ਨਾ ਹੀ ਥਿਨਰ ਦੀ, ਸਿਰਫ ਲੋੜ ਪਈ ਇਹਦੀ। ਇਹਦੇ ਨਾਲ ਤੁਹਾਨੂੰ ਦਾਗ ਦਿਖਾਉਂਦਾ ਇੱਕ ਅੱਧਾ। ਜਿਹੜਾ ਹੁਣ ਆਹ ਦਾਗ ਹੈ, ਇਹਨੇ ਪੱਟਤਾ ਇਹਦੇ ਨਾਲ ਹੀ। ਬਸ ਥੋੜ੍ਹੀ ਝਰੀਟਾਂ ਜਿਹੀਆਂ ਪੌਂਗੀਆਂ, ਹੁਣ ਆਹ ਜੰਮਿਆ ਵਾ, ਆਹ ਦੇਖੋ ਪੱਟਤਾ ਇਹਨੇ ਐਨ। ਹੁਣ ਐਨ ਕਮਰਾ ਸਾਫ਼ ਹੋ ਗਿਆ। ਹੁਣ ਇਹ ਕਮਰਾ ਵੀ ਰਹਿਣ ਯੋਗ ਹੋ ਗਿਆ ਬਈ। ਦਰਵਾਜ਼ਾ ਲੱਗਾ ਵਾ। ਇੱਧਰ ਅਸੀਂ ਕਵਰ ਵੀ ਲਾਤੇ ਸੀਗੇ। ਹੁਣ ਬਿਜਲੀ ਵਾਲਾ ਵੀ ਬੁਲਾਇਆ ਵਾ ਕਿ ਇਹ 'ਚ ਇੱਕ ਜਿਹੜਾ ਪੱਖਾ ਰਹਿੰਦਾ ਉਹ ਵੀ ਲਵਾ ਦੇਣਾ ਹੈ ਕਮਰੇ 'ਚ। ਹੁਣ ਇਹ ਵੀ ਕਮਰਾ ਚਲਾ ਦੇਣਾ ਆਪਾਂ ਨੇ, ਹੈ ਨਾ। ਮੂਹਰੇ ਬੈਠੇ ਤੇ ਇੱਧਰ ਸਾਰਾ ਦਿਖੀ ਜਾਂਦਾ। ਤੇ ਹੁਣ ਅਸੀਂ ਰਹਿੰਦੇ ਪਿਛਲੇ ਕਮਰੇ 'ਚ, ਪਿਛਲੇ ਕਮਰੇ 'ਚ ਦਿਖਦਾ ਨਹੀਂ ਹੈ ਫਿਰ ਮੂਹਰੇ। ਲੈ ਬਈ, ਪਹਿਲਾਂ ਨਾ ਚਿਕ ਚਿਕ ਆਵਾਜ਼ ਕਰਦੀਆਂ। ਆਹ ਸਾਈਡ ਰਹਿ ਗਈ ਇੱਕ ਅੱਧਾ ਦਾਗ, ਉਹ ਵੀ ਸਾਫ਼ ਕਰ ਦਈਏ ਤੇ ਫਿਰ ਕੰਮ ਗਿਆ ਆਪਣਾ ਨਿਬੜ। ਠੀਕ ਆ ਅੰਮੀ ਹੁਣ?
ਠੀਕ ਹੈ।
ਬਸ ਥੋੜ੍ਹਾ ਕੰਮ ਥੋੜ੍ਹਾ ਹੈ ਕਰਕੇ ਗਲਤ ਗਏ ਵੇ।
ਆਹ ਦੇਖ ਕਿੰਨਾ ਗੂੰਦੇ ਗੂੰਦ ਜਿਹਾ, ਪਤਾ ਨਹੀਂ ਕਿਆ ਲਾ ਗਏ ਇਹ।
ਓਏ, ਆਪੇ ਤਾਰੋਂਗੇ ਹੁਣ।
ਮੇਰੇ ਤੇ ਤਾਂ ਉਤਰਿਆ ਨਹੀਂ, ਹੁਣ ਉਹਨਾਂ ਦੀ ਵਾਰੀ ਉਤਾਰਨੇ ਦੀ। ਹਾਂ।
ਹਾਂ, ਥੱਲੇ ਬੜਾ ਔਖਾ ਉਤਰਿਆ ਰਗੜ ਰਗੜ ਕੇ।
ਆਏ ਕਮਰੇ ਦਾ ਨਾਸ ਮਾਰਿਆ ਪਿਆ ਤਾਂ ਉਹਨਾਂ ਨੇ।
ਚੱਕਰ ਪਤਾ ਕਿਆ ਮੰਮੀ, ਜਦ ਆਹ ਦੁਬਾਰਾ ਲਾਈ ਹੈ ਨਾ ਆਹ, ਜਦ ਆਪਾਂ ਨੇ ਇਹਦੇ ਪਿੱਛੇ ਦੂਈ ਲਾਈ ਵੀ ਤੀ ਇਹਦੇ ਕਲਰ ਦੇ ਨਾਲ ਦੀ, ਉਹਦੇ ਕਰਕੇ ਹੋਇਆ ਫਿਰ ਬਦਲਿਆ ਉਹਨਾਂ ਨੇ।
ਹਾਂ। ਫੇਰ ਵੀ ਸਾਡਾ ਕੱਪੜਾ ਵਿਛਾ ਲੈਂਦੇ ਨਾ, ਕੱਪੜੇ ਤਾਂ ਇੰਨੇ ਦਿੱਤੇ ਤੇ ਅਸੀਂ।
ਹਾਂਜੀ, ਚਲ ਕੋਈ ਨਾ। ਤੇ ਗੁੱਜਰ ਅੰਕਲ ਦੀ ਰੋਟੀ ਪਾ ਦੋ ਲੈ ਜਮਾਈ। ਤੇ ਲੋ ਜੀ, ਪਹੁੰਚ ਗਏ ਮੋਟਰ ਪਰ ਫਿਰ ਤੋਂ। ਤੇ ਮੀਂਹ ਦਾ ਤਾਂ ਨਾਮੋ ਨਿਸ਼ਾਨ ਵੀ ਨਹੀਂ ਨਾ, ਨਾਮੋ ਨਿਸ਼ਾਨ ਤਾਂ ਹੈਗਾ ਵੀ ਥੱਲੇ ਹਲੇ ਪਾਣੀ ਖੜਾ ਖੇਤਾਂ ਵਿੱਚ। ਤੇ ਮੀਂਹ ਦਾ ਐ ਨਹੀਂ ਪਤਾ ਕਿ ਮੀਂਹ ਪਿਆ ਵੀ ਹੈ ਕਿ ਉੱਪਰ ਬੱਦਲ ਜਮਾਂ ਹੀ ਗੈਪ। ਆਹ ਦੇਖ ਲਓ, ਸਾਰੇ ਪਾਸੇ ਗੈਪ ਹੀ ਗੈਪ ਹੋ ਗਿਆ। ਸਾਨੂੰ ਮੋਟਰ 'ਤੇ ਪਹੁੰਚੇ ਪਰ ਪਾਣੀ ਉਹ ਪਾਣੀ ਖੜਾਤਾ ਮੋਟਰ ਪਰ। ਆਹ ਕਿਆਰੀਆਂ ਸਾਰੀ ਪਾਣੀ, ਉੱਧਰ ਵੀ ਪਾਣੀ। ਠੀਕ ਹੈ। ਤੇ ਇੱਧਰ ਵੀ ਪਈ ਪਾਣੀ, ਉਹ ਦੇਖੋ। ਥੱਲੜੇ ਖੇਤ ਤਾਂ ਪਹਿਲਾਂ ਹੀ ਨਮੀ ਸੀਗੀ, ਗਿੱਲੇ ਸੀਗੇ ਖੇਤ, ਥੱਲੇ ਥੱਲੇ ਦੇ ਖੇਤ, ਇਹ ਸੋਕਿਆ ਨਹੀਂ ਪਾਣੀ ਇਹਨੇ। ਚੱਲ ਜੇ ਇੱਦਾਂ ਧੁੱਪ ਰਹੀ ਦੋ ਕੱਲ੍ਹ ਤੱਕ ਐ ਸੁੱਕ ਜਾਊਗਾ ਪਾਣੀ ਆਪਣਾ, ਤਾਂ ਹੁਣ ਤਾਂ ਕੋਈ ਚੱਕਰ ਨਹੀਂ। ਵੈਸੇ ਵੀ ਇੱਕ ਹਫ਼ਤਾ ਹੋ ਗਿਆ ਤਾਂ ਮੀਂਹ ਪਏ ਨੂੰ। ਲੈ ਇੱਧਰ ਕੰਮ ਸੈੱਟ ਲੱਗਦਾ ਪੂਰਾ ਅੱਜ।
ਲਿਹਾਜ਼ ਪੂਰਾ ਸਾਡੇ ਦਾ ਲਿਹਾਜ਼ਣੇ।
ਇੱਕ ਬਾਈ ਦਾ ਵੀ ਕਮੈਂਟ ਆਇਆ ਵਾ ਕਿ ਗੁੱਜਰ ਅੰਕਲ ਹੁਣ ਬਹੁਤ ਦਿਨ ਹੋ ਗਏ ਭੱਜਣ ਦੀ ਤਿਆਰੀ ਵਿੱਚ, ਕਿ ਦੀਵਾਲੀ ਤੱਕ ਆਉਂਗਾ ਫਿਰ ਮੁੜ ਕੇ। ਮਸਤ ਮੌਲਾ ਬਈ, ਜਦ ਜੀ ਕਰਦਾ ਆ ਜਾਂਦਾ, ਜਦ ਜੀ ਕਰਦਾ ਲੰਘ ਜਾਂਦਾ। ਤੇ ਪਿਛਲੇ ਪਾਸੇ ਵੀ ਸਹੀ ਹੈ। ਤੇ ਅੱਜ ਆਉਣਾ ਤਾਂ ਬੁੱਟੇ ਵਾਲਿਆਂ ਨੇ ਵੱਢਣ ਵੱਢਣ, ਅੱਜ ਮੀਂਹ ਪੈ ਗਿਆ, ਗਿੱਲਾ ਹੋ ਗਿਆ ਸਾਰਾ ਫੇਰ, ਅੱਜ ਫੇਰ ਕੈਂਸਲ ਹੋ ਜਾਣਾ। ਹਾਂਜੀ ਠੀਕ ਹੈ ਜੀ।
ਠੀਕ ਹੈ ਪੁੱਤ, ਬਾਗੋ ਬਾਗ ਗਲੀਆਂ ਆਪਣੀਆਂ। ਓ ਰੱਬ ਰਾਜੇ ਰਾਜੇ,
ਪਾਣੀ ਖੜ ਗਿਆ ਕੈਰੀ ਨੇ ਆਪਣੀ ਚ।
ਕੋਈ ਨਹੀਂ ਉਹ ਕੱਢਦੀ।
ਲੈ ਹੁਣ ਕਿੱਥੇ ਨਿਕਲਣਾ, ਇੰਨਾ ਕੁ ਤਾਂ ਪਾਣੀ ਸੋਖ ਲੈਣਾ ਇਹਨੇ। ਇਹ ਬੂਟੇ ਨਿਕਲੇ ਆਏ ਬਈ ਆਪਣੇ ਸੋਹਣੇ ਸਾਰੇ।
ਇਹ ਸੁੱਕ ਜਾਏ ਥੋੜੀ, ਮੈਨੂੰ ਪਤਾ ਇਹ ਕੰਮ ਮੈਂ ਕਰਨਾ।
ਉਹ ਉੱਧਰ ਦੇਖੋ ਵੀ ਸੋਹਣਾ ਨਿਕਲਿਆ ਇਹ। ਇਹ ਨਾ ਖਰਾਬ ਹੋ ਜਾਵੇ, ਪਾਣੀ ਸੋਖ ਲਵੇ, ਕਿਉਂਕਿ ਇੱਧਰ ਨੂੰ ਢਾਲ ਦੀ ਇੱਧਰ ਨੂੰ ਰਹਿ ਗਈ, ਉੱਧਰ ਨੂੰ ਨਿਕਾਰ ਹੋਈ। ਉਹ ਤਾਂ ਚੱਲ ਪਾਣੀ ਨਿਕਲ ਜਾਣਾ ਆਪਣਾ ਸਾਰਾ, ਪਰ ਧੁੱਪ ਇਹੀ ਪੈ ਗਈ, ਪਰ ਸੋਖ ਲੈਣਾ ਪਾਣੀ ਸਾਰੇ ਹੀ ਇਹਨੇ।
ਸ਼ੇਰਾ ਹੋਇਆ।
ਤੇ ਚੱਲੀਏ ਹੁਣ ਘਰ ਨੂੰ। ਰਹਿ ਕੇ ਨਹਾਈਏ ਧੋਈਏ ਬਈ। ਜਿੰਮ ਤੇ ਆ ਕੇ ਦੁਪਹਿਰ ਨੂੰ ਨਹਾ ਹੁੰਦਾ 10-11 ਵਜੇ, 10 ਕੁ ਵਜੇ ਜਾਂਦੇ ਸਾਰੇ ਕੰਮ ਨਿਬੇੜਦੇ ਨਿਬੇੜਦੇ। ਲੋ ਬਈ, ਹੁਣ ਕਮਰਾ ਚੈੱਕ ਕਰੋ, ਹੁਣ ਕਮਰਾ ਬਣ ਗਿਆ ਐਨ।
ਚਮਕ ਗਿਆ। ਹੁਣ ਚਮਕਿਆ ਹੇਠਾਂ ਦੇ। ਬਹੁਤ ਲਾਏ ਵੇ ਤੇ ਫੈਵੀਕਵਿਕ ਵਗੈਰਾ ਬਹੁਤ ਲਾਇਆ ਪਤਾ ਉਹਨਾਂ ਨੇ ਧਰਤੀ ਨੂੰ।
ਨੀ ਉਤਰ ਗਿਆ, ਪਰ ਦੂਰ ਉਤਾਰ ਕੇ ਦੇਖਦੇ ਉਦਾਂ ਉਤਰਿਆ ਨਹੀਂ। ਤਾਂ ਵੀ ਮਾੜੇ ਮੋਟੇ ਦਾਗ ਜਿਹੇ ਰਹਿ ਗਏ, ਚਲੋ ਹੌਲੀ ਹੌਲੀ ਉਤਰੀ ਜਾਣੇ।
ਦੂਜੇ ਲੋਟ ਉਤਰਿਆ। ਚਲੋ ਇਹ ਤਾਂ ਹੌਲੀ ਹੌਲੀ ਹੋਈ ਜਾਊਗਾ, ਜਿਹੜੇ ਜ਼ਿਆਦਾ ਤੇ ਉਤਰ ਗਏ।
ਹਾਂਜੀ, ਹਜ਼ਾਰਾ ਦਾ ਕਮਰਾ ਆਪਣਾ ਐਨ ਹੋ ਗਿਆ ਹੁਣ ਲੋਟ ਆ ਦੇਖੋ।
ਹਾਂ,
ਬਸ ਹੁਣ ਇਹਨਾਂ ਪਰ ਰੰਗ ਹੋਣਾ ਨਾ ਅੰਮੀ,
ਇਹਨਾਂ ਪਰ ਪਾਲਸ ਵੱਜਣੀ, ਪਾਲਸ।
ਪਾਲਿਸ਼ ਪਾਲਿਸ਼ ਇਹਦੇ ਨਾਲ ਦੀ ਵੱਜੂਗੀ ਨਾ।
ਪਾਲਿਸ਼। ਐਸ ਨਹੀਂ, ਇਹਨਾਂ ਤੇ ਵੀ ਵੱਜਣੀ ਹੈ ਹਜੇ।
ਕੰਢਿਆਂ ਤੇ।
ਇਸ ਤਾਂ ਟਾਈਮ ਲੱਗਣਾ।
ਅੱਜ ਪੁੱਛਦਾ ਚੱਲ ਬਿਜਲੀ ਵਾਲਿਆਂ ਨੂੰ, ਅੱਜ ਕਹਿੰਦਾ ਸੀਗਾ ਜਾਂ ਸਵੇਰੇ ਜਾਂ ਸ਼ਾਮ ਨੂੰ ਜਾਂ ਕੱਲ੍ਹ ਨੂੰ ਆਉਂਗਾ। ਚਲ ਦੇਖਦੇ ਕਦ ਤੱਕ ਆਉਂਦਾ।
ਚਲੋ ਕੋਈ ਨਾ।
ਫੇਰ ਆਹ ਲਵਾ ਲੈਣੇ, ਪੱਖਾ ਲਵਾ ਦੇਣਾ ਕਿ ਜਿਹੜਾ ਉੱਧਰ ਪੱਖਾ ਖਰਾਬ ਹੋ ਗਿਆ ਉਹ ਵੀ ਠੀਕ ਕਰਵਾ ਦੇਣਾ।
ਹਾਂ, ਉੱਧਰਲਾ ਔਖਾ। ਠੀਕ ਹੈ।
ਤੇ ਲੋ ਜੀ ਬਾਈ, ਗੱਡੀ ਦਾ ਇੱਕ ਟਾਇਰ ਚੋਂ ਨਿਕਲ ਗਈ ਹਵਾ, ਉਹ ਖਾਲੀ ਹੋ ਗਿਆ ਸਾਰੇ ਹੀ। ਤੇ ਇਹਨੂੰ ਲਵਾ ਕੇ ਲੈ ਕੇ ਪੈਂਚਰ, ਤੇ ਬਸ ਜ਼ਰੂਰੀ ਐਮਰਜੈਂਸੀ ਜਾਣਾ ਪੈ ਜਾਂਦਾ। ਤੇ ਪੰਪ ਨਾਲ ਹਵਾ ਭਰ ਕੇ, ਐ ਨਹੀਂ ਹਵਾ ਕਿ ਇੱਕ ਦਿਨ 'ਚ ਨਿਕਲ ਗਈ। ਗੱਡੀ ਮੈਂ ਮੰਡੇ ਨਾ ਪਿਛਲੇ ਹਫਤੇ ਕੱਢੀ ਸੀਗੀ, ਜ਼ਿਆਦਾ ਟਾਇਰਾਂ 'ਚ ਹਵਾ ਭਰਾ ਕੇ ਲੈ ਕੇ ਆਇਆ ਸੀਗਾ ਮੈਂ ਸਾਰਿਆਂ 'ਚ। ਇੱਕ ਹਫਤਾ ਕੱਢਤਾ ਮੈਂ, ਬਰੀਕ ਪੈਂਚਰ ਆਉਣਾ ਕੋਈ ਇਹ। ਤੇ ਮਾਰੀਏ ਸਲਫ ਤੇ ਕਰੀਏ ਗੱਡੀ ਪਿੱਛੇ। ਟਾਇਰ ਵੀ ਨਾ ਜਮੇ ਐਨ ਖਾਲੀ ਹੋ ਗਿਆ, ਥੱਲੇ ਹੀ ਲੱਗਿਆ ਹੋਇਆ ਜਮੇ। ਪਿੱਛੇ ਵੀ ਆ ਜਾਊਗਾ ਕਿ ਨਹੀਂ। ਚਲੋ ਜੀ, ਜਾਣ ਜੋਗੀ ਹਵਾ ਭਰਤੀ ਆਪਾਂ ਨੇ। ਤੇ ਪੰਪ ਵੀ ਗੱਡੀ 'ਚ ਰੱਖ ਲੈਣਾ ਜੇ ਬਾਈ ਚਾਂਸ ਨਿਕਲ ਗਈ ਹਵਾ। ਤੇ ਪਹਿਲਾਂ ਚੱਲੀਏ ਹੁਣ ਪਿੰਡ ਵਾਲੇ ਖੇਤਾਂ 'ਚ, ਤੇ ਭਈਆ ਆ ਗਿਆ ਸਪਰੇਅ ਵਾਲਾ, ਕਿਉਂਕਿ ਧੁੱਪ ਚੜ੍ਹ ਗਈ ਸੀਗੀ ਐਨ, ਹੁਣ ਵਿੱਚ ਨੂੰ ਫੇਰ ਬੱਦਲ ਆ ਗਿਆ। ਤੇ ਉਹਨੂੰ ਦੇ ਦਵਾਈ ਦੇ ਜੀ, ਨਾਲੇ ਦੇ ਚਾਹ ਦਾ ਕੱਪ ਇੱਕ। ਤੇ ਫੇਰ ਚੱਲਦੇ ਰੋਪੜ ਨਿੰਮੇ ਚਾਚੇ ਨਾਲ। ਮੰਮੀ ਬਣ ਗਈ ਚਾਹ? ਠੀਕ ਹੈ, ਲੈ ਦੇ ਦੂੰ। ਲਓ ਜੀ, ਮੋਟਰ 'ਤੇ ਪਹੁੰਚ ਗਿਆ, ਉਹ ਚੱਲਦੀ ਸਾਹਮਣੇ ਸਪਰੇਅ,
ਦੂਰ ਹੈ ਹਾਲੇ ਜ਼ਿਆਦਾ।
ਉਹ ਚੱਲਦੀ ਖੜਾ ਵਿੱਚ ਆ ਗਿਆ,
ਮੈਂ ਕਹਿੰਦਾ ਸਿਰੇ ਜੇ ਪਹੁੰਚ ਗਿਆ ਮੇਰੇ ਖੇਤ ਦੇ ਵੀ।
ਦਿਖਦਾ ਤਾਂ ਹੈ ਨਹੀਂ ਉਹ।
ਕੱਦ ਬਹੁਤ ਆ ਜੀਰੀ ਦਾ।
ਉਹ ਖੰਭੇ ਕੋਲ, ਖੰਭੇ ਤੇ ਵੀ ਜਾਣਾ।
ਹੈਂ, ਉਹ ਦੇਖਦਾ ਸਪਰੇਅ ਕਰਦੀ, ਸਪਰੇਅ ਉਹ ਦਿਖਦੀ ਉੱਪਰ ਰੋਡ ਦੀ।
ਪਰ ਐਂ ਦੇਖ ਲੈ, ਇੱਕ ਪੰਪ ਲੈ ਜਾਂਦਾ, ਸਿਰੇ ਜਾ ਕੇ ਮੁੱਕ ਜਾਂਦਾ, ਸਿੱਧਾ ਜਾ ਕੇ।
ਹੈਂ, ਸਿਰੇ ਜਾ ਕੇ ਬੱਲੇ। ਅੱਛਾ, ਲੰਬੇ ਲੋਟ ਨੂੰ ਜਾਂਦਾ।
ਲੰਬੇ ਲੋਟ ਹੈ, ਇੱਕ ਵਾਲਾ ਤਾਂ ਫਿਰ ਲੋਟ ਨਹੀਂ ਆਉਂਦਾ।
ਹਾਂ
ਹਵਾ ਵੀ ਆ ਹੁਣ ਦੇਖੋ, ਉਹ ਸਿਰੇ 'ਤੇ ਪਹੁੰਚ ਗਿਆ, ਉੱਥੇ ਜਾ ਕੇ ਮੁੱਕ ਜਾਣਾ ਉਹਨੇ, ਬਾਟੇ ਬੱਟ ਤੁਰੇ ਆਉਣਾ।
ਠੀਕ ਆ ਫਿਰ ਤਾਂ। ਆ ਬੱਟੇ ਬੱਟ ਲੰਘ ਗਏ ਨਾ, ਬੱਟੇ ਬੱਟ ਤੁਰੇ ਹੋਣਾ ਹੈ।
ਪੱਟੇ ਪੱਟ ਠੀਕ।
ਆ ਤੇਰੀ ਬੱਟ ਨੂੰ ਲੰਘ ਜਾਣਾ ਯਾਰ, ਇੱਥੇ ਦੇ ਵਿੱਚ ਨੂੰ ਧਾਨਾਂ ਦੇ ਹੋ ਕੇ ਉਧਰ ਬੱਟ ਨੂੰ ਘੁੰਮਿਆ ਆਉਣਾ।
ਹਾਂ ਹਾਂ,
ਅੱਧਰ ਹੀ ਪੱਟਣੀ ਹੈ ਨਾ, ਉੱਧਰ ਨਹੀਂ ਘੁੰਮਿਆ।
ਬਸ ਠੀਕ।
ਉਹ ਦੇ ਮੁੜੇ।
ਉਹ ਮੁੜਿਆ।
ਹਾਂ,
ਹੁਣ ਚਾਹ ਪੀ ਲੂੰਗਾ ਗਰਮ ਗਰਮ।
ਚੱਲ ਅੱਜ ਦਿਨ ਵਧੀਆ ਹੋ ਜੂਗੀ ਸਪਰੇਅ, ਫਾਇਦਾ ਹੀ ਹੈ।
ਨਾਲੇ ਠੰਡਾ ਜਿਹਾ ਮੌਸਮ।
ਪਹਿਲਾਂ ਮੈਂ ਕਿਹਾ ਕਿਤੇ ਕੈਂਸਲ ਹੋ ਜਾਣੀ, ਮੀਂਹ ਪੈ ਗਿਆ।
ਨਾ ਨਾ, ਇਹਨੇ ਫਾਇਦਾ ਕਰਤਾ ਜਿਹੜਾ
ਇਹ ਤਾਂ
ਹਾਂ
ਅੱਧਾ ਕੁ ਘੰਟਾ ਚੱਲਿਆ।
ਬਾਈ ਜਿਹੜੇ ਮੀਂਹ ਪਏ ਤੇ ਪਾਣੀ ਗੱਲ ਵੱਧ ਵੀ ਜਾਂਦੀ ਹੈ ਕਈ ਵਾਰ।
ਹੂੰ, ਪਾਣੀ ਖੜਾ ਦੇਣਾ ਫੇਰ ਵਿੱਚ।
ਫੰਗੀ ਸਾਈਡ ਦਵਾਈ ਜ਼ਰੂਰੀ ਹੈ। ਚੱਲ ਹੁਣ ਨਿਬੜ ਜਾਣਾ ਕੰਮ, ਤੇਲਾ ਤੂਲਾ ਵੀ ਨਹੀਂ ਪਾਉਂਗਾ, ਸਪਰੇਅ ਹੋ ਜਾਣੀ ਇੱਕ ਵਾਰ।
ਹਲਦੀ ਹੁਲਦੀ ਨਾ ਪਵੇ।
ਹਲਦੀ ਹੋਈ ਨਹੀਂ ਮਸ਼ੀਨ 'ਚ, ਹੁਣ ਨਹੀਂ ਪੈਂਦੀ।
ਹਲਦੀ ਤਾਂ ਹੁਣ ਪੈ ਲਈ ਬਾਅਦ ਚ ਜਿਹੜੀ ਪੈਣੀ ਤੀ ਯਾਰ।
ਮੰਮਾ ਬਾਈ ਵੀ ਕਹਿੰਦੇ 10 ਕੁ ਦਿਨ ਜਿਹੜੀ ਪੈਂਦੀ ਹੈ ਉਹੀ ਹੈ।
ਐਂ ਤਾਂ ਜਿਹੜੇ ਮੈਂ ਹਰੇ ਦਾਣੇ ਆ ਹਲੇ ਉਹ ਫਟੀ ਜਾਂਦੇ ਆ, ਤਿੜੀ ਜਾਂਦੇ ਤਿੜਕ ਕੇ, ਫਿਰ ਡੋਡੀ ਬਣ ਜਾਂਦੀ ਹੈ।
ਅੱਛਾ।
ਐਂ ਸਾਰੇ ਦਾਣੇ ਥੋੜ੍ਹੇ ਪੱਕ ਗਏ, ਵਿੱਚ ਗੱਦਰ ਵੀ ਹੋ ਗਏ ਜਿਹੜੇ ਨਹੀਂ ਗੱਦਰ ਹੋਏ।
ਸਾਡੀ ਤਾਂ ਭਾਈ ਹੁਣ ਨਿਸਰੀ ਹੈ, 5-6 ਦਿਨ ਹੋਏ।
ਪਰ ਐਂ ਦੇਖ ਲੈ ਯਾਰ, ਹਨੇਰੀ ਯਾਰ ਮੀਂਹ ਆਇਆ, ਐਂ ਉੜੀ ਇੱਕ ਵਾਰ ਹਲਦੀ ਬਹੁਤ ਉੜੀ ਹੈ।
ਉੜੀ ਦੀ ਬੱਲੇ। ਉਹ ਗੰਨੇ ਕਿ ਨਹੀਂ ਗਈ ਹੋਣੀ ਸਾਰੀ ਫਿਰ, ਗੰਨੇ ਕਿ ਨਹੀਂ ਨੂੰ।
ਪੰਜ ਪੰਪ ਹੈਂ, ਹਾਂ ਪੰਜ ਪੰਪ ਹੋ ਗਏ ਹੁਣ ਇਹ, ਤਿੰਨ ਰਹਿ ਗਏ ਮੇਰੇ ਉੱਥੇ, ਦੋ ਉਰੇ, ਪੰਜ ਰਹਿ ਗਏ ਮੇਰੇ ਪੰਪ।
ਪੰਜ ਰਹਿ ਗਏ।
ਹਾਂ
ਇਹਦੇ ਘਰ ਚ ਇੱਕ ਪੰਪ ਹੁੰਦਾ ਨਾ,
ਇੱਕ ਲਾਈਨ 'ਚ
ਨਾ ਨਾ ਕਹਿ ਰਹੇ
ਪਰ ਇਹ ਬੱਤੀ ਪੰਪ ਲਾ
ਨਾ ਕਿੰਨੇ ਲੰਬੇ ਲੰਬੇ ਕਿੰਨੇ 10 ਕੇ ਜਾਂਦੇ ਹੋਣੇ ਪੰਪ?
ਸੱਤ ਪੰਪ ਜਾਣੇ ਉੱਥੇ, ਦੋ ਉਰੇ, ਪੰਜ ਉੱਥੇ ਲਾਏ ਨਾ, ਉਰੇ ਅੱਠ ਕਹਿੰਦਾ ਲਾਉਣੇ ਇਹ, ਕੱਲਾ ਬੰਦਾ ਕਹਿੰਦਾ ਹੌਲੇ ਤੋਂ ਹੁੰਦਾ ਨਾ ਵਿੱਚ ਬੜੀ ਗਿਰੀ ਜ਼ਿਆਦਾ ਇਹ, ਅੱਠ ਲਾਉਂਗਾ ਇਹ।
7, ਦੋ ਹੋ ਰਹੇ ਸਿੱਧੇ ਸਿੱਧੇ। ਹੂੰ
ਅੱਠ ਵਧੀਆ ਤਸੱਲੀ ਕਰਾਉਂਗਾ।
ਹਾਂ 15 ਪੰਪ ਲੱਗ ਜਾਣੇ, ਪੰਜ ਮਹਿਕ ਦੇ 20 ਪੰਪ ਹੋ ਗਏ।
ਹੂੰ
20 ਹੋ ਗਏ।
ਹੂੰ
ਪਤਾ ਸਪਰੇਅ ਹੋਊ, ਸਪਰੇਅ ਹੋਊ।
ਹੈਂ ਹਾਂ ਚੱਲ ਕੋਈ ਨੀ, ਠੀਕ ਆ, ਚੱਲ ਜਾਏ ਨਹੀਂ ਮੈਂ।
ਚੱਲ ਠੀਕ ਆ ਫਿਰ। ਲੋ ਜੀ, ਪਹੁੰਚ ਗਏ ਨਿੰਮੇ ਚਨਾ ਰੋਪੜ। ਚਾਚੇ ਨੇ ਜਾਨੋ ਰੇਡੀਓ ਸਵਾਰਨਾ,
ਹਾਂ, ਰੇੜੂਆ ਸਰੂਣਾ ਇੱਕ ਦੋ ਸੌਦੇ ਚ ਲਿਆਉਣੇ ਅੰਦਰ ਤੇ ਜਾ ਕੇ।
ਜਾਨੋ ਮੈਂ ਲਵਾ ਲੈਣਾ ਪੈਂਚਰ। ਪਿੰਡ ਲੱਗਣਾ, ਟਾਇਰ ਖੋਲ ਕੇ ਕਰ ਹੋਣਾ ਪੈਂਚਰ ਸ਼ਾਇਦ, ਪਿੰਡ ਖੁੱਲਣਾ ਨਹੀਂ ਤਾਂ ਉਹਨਾਂ ਤੇ।
ਹਾਂ,
ਚਲੋ ਉਰੀ ਕਰਵਾ ਲੈਂਦੇ ਨਾਲੇ।
ਉਹਨਾਂ ਨੇ ਖੋਲ ਦੇਣਾ, ਉਹਨਾਂ ਕੋਲ ਸਾਰਾ ਕੁਝ ਹੁੰਦਾ।
ਹੂੰ ਹੂੰ ਤੇ ਲੋ ਜੀ, ਪੈਂਚਰ ਵੀ ਲੱਗ ਗਿਆ ਜੱਟ ਦਾ, ਰੇਡੀਓ ਵੀ ਠੀਕ ਹੋ ਗਿਆ।
ਭਾਈ ਪੈਂਚਰ ਇੰਨਾ ਵੀ ਉਹਦੇ ਖੜੇ ਖੜੇ ਗੱਡੀ ਨੂੰ ਲਾਤਾ ਉਹਨਾਂ ਨੇ, ਦੂਆ ਹੀ ਆ ਨਾ। ਟੂ ਲੈਫਟ ਟੂ, ਆਹੋ।
ਨਾ ਉਹ ਜੈਕ ਚੱਕਿਆ, ਮਾੜਾ ਜਿਹਾ ਚੱਕਿਆ ਉਹਨੇ, ਪਰ ਖੋਲਣ ਦੀ ਲੋੜ ਨਹੀਂ ਪਈ, ਟਿਊਬਲੈਸ ਦਾ ਹੀ ਫਾਇਦਾ ਏ।
ਹਾਂ ਹਾਂ, ਨਾਲੇ ਇੱਕ ਉਹ ਆ, ਇੱਕ ਵਾਰੀ ਹਵਾ ਭਰ ਕੇ ਫਿਰ ਮੁੜ ਕੇ ਹੌਲੀ ਹੌਲੀ ਨਿਕਲਦੀ ਹੈ।
ਹੌਲੀ ਹੌਲੀ ਨਿਕਲਦੀ ਆ, ਉਹੀ ਮੇਰੇ ਹਫ਼ਤੇ 'ਚ ਹਵਾ ਨਿਕਲੀ ਦੀ ਏ।
ਹਾਂ,
ਹੈ ਵੀ ਬਰੀਕ ਹੀ ਪੈਂਚਰ ਤਾਂ ਇੱਕ
ਬਸ ਬਸ
ਕਿੱਲਿਆਂ 'ਚੋਂ ਨਿਕਲੀ ਵੀ ਪਤਾ ਨਹੀਂ ਤੇ
ਸਾਰੇ ਕੰਮ ਹੋ ਗਏ। 2 ਘੰਟੇ ਉਹਨਾਂ ਘੰਟਾ ਦਿੱਤਾ ਤਾਂ ਮੈਨੂੰ ਰੇਡੀਓ ਵਾਲੇ ਨੇ।
ਘੰਟੇ ਤੇ ਪਹਿਲਾਂ ਹੀ ਕਰਤਾ ਉਹਨੇ।
ਬਾਈ ਵੀਡੀਓ ਦੇਖਦਾ ਤਾਂ ਉਹਨਾਂ ਦੇ ਕਰਤਾ, ਕਹਿੰਦਾ ਚੱਲ ਕੋਈ ਨੀ ਨਿੰਮੇ ਬਾਈ।
ਅੱਛਾ ਠੀਕ ਠੀਕ।
ਤੇ ਆਹ ਪੈਣਾ ਤਾਂ ਇਹਦਾ ਜੈਕ ਪਾਤਾ ਉਹਨਾਂ।
ਅੱਛਾ ਬਸ ਠੀਕ ਆ।
ਇਹਨੂੰ ਆਦੇ ਮੈਂਬਰੀ ਕਾਰਡ ਪੈਂਦੇ ਦੋ, ਇੱਕ ਪਾਇਆ ਹੋਇਆ ਦੇ।
ਮੇਰੇ ਕੋਲ ਵੀ ਮੈਂ ਪੱਕਾ ਹੀ ਚਾਰਜ ਲਾ ਕੇ ਰੱਖਦਾ।
ਹਾਂ,
ਤੇ ਚੱਲੀਏ ਬਾਈ ਹੁਣ ਘਰ ਨੂੰ।
ਹੋਰ
ਲੈ ਧੁੱਪ ਲੱਗਦਾ ਜੱਟ ਮੀਂਹ ਪਿਆ ਵਾ ਸਵੇਰੇ ਇੰਨਾ।
ਨਹੀਂ ਬਾਈ, ਧੁੱਪਾਂ ਦੇ ਨਾ ਆਏ ਆ, ਗਰਮੀ ਹਾਲੇ ਵੀ ਗਰਮੀ ਆ, ਬਾਹਰ ਬੈਠਾ ਗਰਮੀ ਗਰਮੀ ਹੋ ਗਿਆ ਤਾਂ ਮੈਂ।
ਹਾਂ,
ਤੇ ਮੀਂਹ ਇੰਨਾ ਪਿਆ ਦੇਖ ਲੈ, ਹੁਣ ਪਤਾ ਹੀ ਨਹੀਂ ਲੱਗਦਾ ਵੀ ਮੀਂਹ ਪਿਆ ਜਾਂ ਨਹੀਂ ਪਿਆ।
ਮੀਂਹ ਪਿਆ ਕਿ ਨਹੀਂ ਪਿਆ।
ਹੋਰ।
ਚੱਲ ਵਧੀਆ ਯਾਰ, ਜੇ ਇੰਨਾ ਕੁ ਮੀਂਹ ਪੈ ਰਵੇ ਫੇਰ ਕੋਈ ਚੱਕਰ ਨਹੀਂ ਹੈ।
ਹਾਂ, ਇੰਨਾ ਕੁ ਪਈ ਜਾਵੇ ਬਹੁਤ ਆ।
ਬਹੁਤ ਹੈ ਕਿ ਜ਼ਿਆਦਾ ਨਾ ਪਵੇ।
ਜਿਹੜਾ ਜ਼ਿਆਦਾ ਪੈਂਦਾ ਉਹ ਨੁਕਸਾਨਦਾਰ ਹੈ।
ਹਾਂ, ਜਿਹੜਾ ਸਾਰਾ ਦਿਨੇ ਪਈ ਜਾਂਦਾ।
ਹੋਰ।
ਬੱਦਲੇ ਰਹਿਣੇ ਤੇ ਹੁਣ ਜਦੋਂ ਧੁੱਪ ਨਿਕਲ ਜਾਂਦੀ, ਜਿੰਨਾ ਮੀਂਹ ਪਿਆ ਸੁਕਾ ਲੈਣਾ ਉਹਨੇ ਪਾਣੀ।
ਜਾਂ ਘੰਟਾ ਕੁ ਪੈ ਜਾਵੇ, ਉਹਦੇ ਬਾਅਦ ਬਾਅਦ ਧੁੱਪਾਂ ਕੱਢ ਦੇਵੇ।
ਫਿਰ ਸੁਕਾ ਲੈਂਦਾ ਪਾਣੀ ਸਾਰਾ ਹੀ।
ਹਾਂ।
ਹੁਣ ਜਿਹੜਾ ਸੜਕ ਤੇ ਐਨ ਸੁੱਕੀਆਂ ਪਈਆਂ, ਮਾੜਾ ਮੋਟਾ ਹੀ ਸਾਈਡਾਂ 'ਤੇ ਪਾਣੀ ਖੜਾ, ਉਹ ਵੀ ਸੁੱਕ ਜਾਣਾ ਹੌਲੀ ਹੌਲੀ।
ਉਹ ਵੀ ਬਸ ਜਿੱਥੇ ਨੀਵਾਂ ਥਾਂ ਹੈ ਨਾ।
ਉੱਥੇ ਹੀ ਖੜੇ ਗਨਾਹ ਖੜਾ ਉਰੇ।
ਹਾਂ।
ਇਹ ਵੀ ਕੱਲ ਤੱਕ ਸੁੱਕ ਜਾਣਾ ਹੈ ਨਾ।
ਬਸ ਪਾਣੀ ਉਰੇ ਤਾਂ ਸੁੱਕਦਾ ਹੀ ਨਹੀਂ ਨਾਲੇ।
ਹੋਰ ਤਾਂ ਸੁੱਕਾ ਨਹੀਂ।
ਉਰੇ ਨੀਵਾਂ ਪਾਸਾ ਹੈ, ਸੁੱਕਦਾ ਹੀ ਨਹੀਂ ਪਾਣੀ ਆ ਉਹਦੇ ਅੰਦਰ
ਉਹ ਧਰਤੀ ਰੱਜੀ ਤਾਂ ਪਈ ਆ ਪਾਣੀ ਨਾਲ।
ਹੋਰ।
ਬੋਲਰਾਂ 'ਚ ਦੇ ਲੈ, ਇੰਨਾ ਕੁ ਪਾਣੀ ਤਾਂ ਖੇਤ ਸੌ ਕੇ ਲੈਂਦੇ ਤੇ ਹੁਣ ਉੱਪਰੇ ਛੱਡਤਾ ਉਹਨੇ।
ਜਿਹੜੇ ਆ ਮੀਂਹ ਪੈਂਦੇ ਤੇ ਇਹਨਾਂ ਨੇ ਤਾਂ ਬਿਮਾਰੀ ਲਾਤੀ, ਡੋਡੀ ਦੀ ਬਿਮਾਰੀ ਪਈ ਹੋਈ ਆ।
ਹਾਂ, ਹੁਣ ਅੱਜ ਸਪਰੇਅ ਕਰਵਾ ਕੇ ਆਇਆ ਹੁਣ ਮੈਂ।
ਹਾਂ।
ਥੋੜੇ ਤੇ ਪਹਿਲਾਂ, ਆਉਣ ਤੋਂ ਪਹਿਲਾਂ ਸਪਰੇਅ ਕਰਨ ਲੱਗਿਆ ਵਾ।
ਆਹੋ, ਉਹ ਵੀ ਜ਼ਰੂਰੀ ਤੇ ਬਾਈ, ਤੇਲੀਏ ਦੀ ਕਰਾਈ ਆ। ਤੇਲੀਆ ਪੈਂਦਾ ਨਾ।
ਬਹੁਤ।
ਹਾਂ।
ਤੇ ਚੱਲੀਏ ਹੁਣ ਘਰ ਨੂੰ ਬਾਈ। ਲੈ ਲੈ ਬਾਈ, ਨਦੀ ਨਦੀ ਹੈ ਨਹੀਂ ਤੇ ਘਟਦਾ ਹੁਣ ਦੇਖ ਲਾ ਨਦੀ ਚੱਲ ਪਈ।
ਜਦ ਆਪਾਂ ਆਏ ਤੇ ਜਦ ਘਰ ਤੇ ਜਾਂ ਘੱਟ ਤਾ, ਹੁਣ ਵੱਧਦੀ ਹੋ ਜਾਂਦੀ ਆ।
ਇੱਧਰ ਨੂੰ ਦੇਖੋ ਵੀ ਲੈ।
ਪਾਣੀ ਪਾਣੀ ਕਰਤਾ ਇਹ ਤਾਂ ਹੁਣ ਵਧੀਆ ਜਾਣੀ ਇਹ।
ਇੰਨਾ ਕਿੰਨਾ ਕੁ ਮੀਂਹ ਪੈਣ ਵਾਲੇ ਆਪਣੇ। ਫਿਰ ਚੰਡੀਗੜ੍ਹ ਖਾਸਾ ਪੈ ਗਿਆ ਹੁਣ ਉੱਪਰ।
ਹੋਰ ਆਪਣੇ ਨਹੀਂ, ਉਧਰ ਪੈਂਦਾ ਪਹਾੜਾਂ ਵਿੱਚ।
ਪਹਾੜਾਂ ਜ਼ਿਆਦਾ ਪੈ ਗਿਆ ਹੁਣ, ਤਾਂ ਹੀ ਆ ਗਿਆ ਪਾਣੀ।
ਪਹਾੜਾਂ 'ਚ ਇੱਕ ਉੱਥੇ ਨਾ ਪਤਾ ਸਟੋਰ ਕਰਦੇ ਆ, ਉਹ ਪਾਣੀ ਕੱਢਦੇ ਨੇ ਵੀ ਉੱਪਰ ਤੇ ਹੋਰ ਨਾ ਆ ਜਾਵੇ।
ਹਾਂਜੀ। ਉਹ ਛੱਡਤਾ ਫਿਰ ਇਹਨਾਂ ਨੇ।
ਉਹ ਛੱਡਦੇ ਛੱਡੀ ਜਾਂਦੇ, ਫਿਰ ਇੱਧਰ ਨੂੰ ਆਈ ਜਾਂਦਾ ਫਿਰ।
ਇੰਨਾ ਠੀਕ, ਇੰਨੀ ਮਾਰ ਨਦੀ ਜੱਟ ਪਹਿਲੀ ਵਾਰ ਚੱਲੀ ਹੋਣੀ ਆਪਣੇ, ਹਨਾ।
ਹੋਰ
ਕਮ ਸੇ ਕਮ 10 ਵਾਰ ਨਦੀ ਆ ਲਈ ਇਹ।
ਹਾਂ ਬਸ।
ਇੰਨੀ ਇੰਨੀ ਇੱਕ ਦੋ ਵਾਰ ਆਉਂਦੀ ਆ, ਫਿਰ ਲੰਘ ਜਾਂਦੀ, ਮੁੜ ਕੇ ਨਹੀਂ ਆਉਂਦੀ ਫਿਰ।
ਚੱਲ ਇੰਨਾ ਇੰਨਾ ਪਾਣੀ ਛੱਡੀ ਜਾਵੇ ਬਹੁਤ ਆ, ਜਿਹੜਾ ਭਰ ਕੇ ਛੱਡਦੇ ਨਾ ਬੰਨਾਂ ਨੂੰ ਲੱਗਦਾ ਉਹ ਮਾੜਾ ਬਾਈ।
ਇੰਨਾ ਇੰਨਾ ਉਹ ਕੰਮ ਖਰਾਬ ਹੋ ਜਾਂਦਾ। ਇੰਨਾ ਇੰਨਾ ਪਾਣੀ ਨਿਕਲ ਜਾਂਦਾ, ਵਧੀਆ ਹੈ, ਨੁਕਸਾਨ ਨਹੀਂ ਹੈਗਾ।
ਹਾਂ।
ਫਿਰ ਇੰਨਾ ਇੰਨਾ ਪਾਣੀ ਰਸਤਾ ਬਣਾ ਲੈਂਦਾ ਪਾਣੀ ਫਿਰ।
ਹੋਰ।
ਜਿਹੜਾ ਇਕੱਠਾ ਪਾਣੀ ਛੱਡ ਦਿੰਦੇ ਆ, ਉਹ ਰਸਤਾ ਬਣਾਉਣਾ ਪੈਂਦਾ ਉਹਨੂੰ।
ਜਿਹੜੇ ਉੱਪਰ ਵਾਲੇ ਸਟੋਰ ਤਾਂ ਕਰ ਲੈਂਦੇ ਆ, ਉਹਨੂੰ ਟਾਈਮ ਸਿਰ ਪਾਣੀ ਛੱਡਣਾ ਚਾਹੀਦਾ। ਜਿਹੜਾ ਉਹ ਛੱਡਦੇ ਬੇਟਾਈਮਾ ਨਾ, ਜਿਕਣਾ ਬਰਸਾਤ ਵਿੱਚ, ਉਹ ਖਰਾਬ ਕਰਦਾ ਬਾਈ।
ਬੇਟਾਈਮਾ। ਹਾਂਜੀ ਹਾਂਜੀ, ਉਹ ਕੰਮ ਖਰਾਬ ਕਰ ਦਿੰਦਾ।